ਹਾਂਜੀ, ਸਾਰੇ ਕਿਵੇਂ ਹੋ? ਠੀਕ ਠਾਕ ਨੇ? ਤੇ ਅੱਜ ਆਪਾਂ ਲੱਗੇ ਹਾਂ ਟਰਾਲੀ ਨੂੰ ਜਾਲੀ ਲਾਉਣ ਤੇ ਉਧਰ ਮਿਲਾਉਂਦੇ ਸਾਨੂੰ ਮੋਟੇ ਨੂੰ। ਦੇਖੋ, ਵਾਟਰ ਕੂਲਰ ਭਰਨ ਆ ਜਾਂਦਾ ਇਹ ਟਾਈਮ ਨਹੀਂ। ਹਾਂ, ਕਿਵੇਂ ਫਿਰ? ਭੱਜਣ ਭੁੱਜਣ ਜਾਂਦਾ ਹੁੰਦਾ?
ਹੈਂ?
ਭੱਜਣ ਜਾਂਦਾ ਹੁੰਦਾ?
3 ਦਿਨ ਹੋ ਗਏ ਗਏ ਨਹੀਂ।
3 ਦਿਨ ਬਸ ਖਤਮ ਆ ਕੰਮ।
ਜਾਇਆ ਕਰਨਾ। ਹੈਲੋ।
ਢਿੱਡ ਬਾਹਲਾ ਘਟ ਗਿਆ ਸੀ।
ਉਹ ਸਿਕਸ ਪੈਕ ਨਿਕਲਿਆ ਸੀ।
ਕਿਹੜੇ ਪੈਕ ਨਿਕਲੇ ਸੀਗੇ?
Six pack.
ਤੇ ਜਾਲੀ ਲੱਗਿਆ ਲਾਉਣ ਆਪਾਂ, ਕੱਲ੍ਹ ਨੂੰ ਬਣਾਉਣੀ ਆ ਤੂੜੀ ਫਿਰ। ਜਾਲੀ ਬਾਈ ਕੰਮ ਮੈਂ ਕਿਹਾ ਨਿਬੇੜ ਹੀ ਦਈਏ। ਐਂ ਬਿੱਟੂ, ਪਹਿਲਾ ਬੰਦਾ ਜਿਹੜਾ ਦਹੀਂ ਤੋਂ ਬਾਅਦ ਸਬਜ਼ੀ ਖਾਂਦਾ। ਉਲਟ ਚੱਲਦਾ ਕੰਮ ਤੇਰਾ। ਉਧਰ ਚਟਨੀ ਵੀ ਖਾਈ ਜਾਂਦਾ ਵਾ। ਲਓ ਜੀ, ਕੱਸਤੀ ਜਾਲੀ ਆਪਾਂ, ਨਿਬੇੜਤਾ ਕੰਮ। ਬਿੱਟੂ, ਕੰਮ ਪੂਰਾ ਸੈੱਟ ਆ, ਕੱਸਤੇ ਨਟ ਨੁਟ ਫੁੱਲ। ਮੁੜ ਕੇ ਸੋਈ ਸਰਪੰਚ ਹੋਣੀ ਰਾਹ 'ਚ ਹੀ ਕੰਮ ਜਾਲੀ ਲਾਈ ਫਿਰਨ ਹੋਰ ਕਿਤੇ।
ਨਹੀਂ ਨਹੀਂ, ਓਕੇ ਆ ਪੂਰਾ।
ਸੋਨੀ ਨੂੰ ਕਹਿ ਦਈਏ ਲੈ ਜਾ ਟਰਾਲੀ।
ਹਾਂ ਹਾਂ ਬਾਈ, ਕਹਿ ਦੂੰ, ਕਹਿ ਦੂੰ।
ਹਾਂ। ਮਿਹਨਤ ਕੀਤੀ ਆ। ਬਿੱਟੂ ਕਹਿੰਦਾ ਵੀ ਸੋਨੀ ਮਿਹਨਤ ਕੀਤੀ ਆ, ਕਹਿੰਦਾ ਮੈਨੂੰ ਇੱਕ ਠੰਡੇ ਦੀ ਬੋਤਲ ਪਿਆ ਦੀਂ, ਕਹਿੰਦਾ ਤੇਰੇ ਕਰਕੇ ਤਾਂ ਜਾਲੀ ਕੱਸੀ ਆ ਨਾ।
ਚਾਬੀ ਦੇ।
ਨਹੀਂ ਬਾਈ, ਵਿੱਕੀ ਤੇਰਾ ਕੰਮ ਕਰਤਾ ਆਪਾਂ ਓਕੇ ਟਰਾਲੀ ਦਾ ਜਮਾਂ। ਠੰਡਾ ਲਿਆ ਦੀ ਹੁਣ।
ਵਿੱਕੀ ਪਾਨਾ।
ਬਣਾ ਲਿਆ ਬਿੱਟੂ ਨੇ। ਹੈਂ, ਮਸ਼ੀਨ ਤੋਰਨ ਤੋਂ ਪਹਿਲਾਂ ਕਹਿੰਦੇ ਆਹ ਕੰਮ ਵੀ ਜ਼ਰੂਰੀ ਆ।
ਨੱਕ ਮੋਟਾ ਇਹਦਾ।
ਪੱਗ ਬੰਨ੍ਹ ਲਾ।
ਵਾਲਾਂ ਵਾਲੀ ਬੰਨ੍ਹਦੀ ਏ।
ਜਿਹੜੀ ਮਰਜ਼ੀ ਬੰਨ੍ਹ ਲਾ।
ਚੱਕ ਬੰਨ੍ਹਤੀ ਫਿਰ। ਦਾੜ੍ਹੀ। ਚੱਲ ਬਾਈ, ਲਿਆ।
ਲੈ।
ਚੱਪਲ ਦੇ ਆਪਦੀ।
ਚੱਪਲ ਲੈ ਲਾ।
ਹਾਂ। 4, 5, 6, 7। ਮੰਨ ਗਿਆ।
ਮੰਨ ਗਿਆ ਬਈ, ਚੱਲ ਯਾਰ।
ਲਓ ਜੀ, ਕਰਤਾ ਕੰਮ ਸਟਾਰਟ ਆ, ਦਿਨ ਤੀਜਾ ਵਾ ਆਪਣਾ ਸੀਜ਼ਨ ਦਾ। ਤੇ ਚੱਲੇ ਆਪਣੇ ਬੰਦੇ। ਮਸ਼ੀਨ ਅੱਜ ਵੀ ਇੱਕ ਹੀ ਆਣੀ, ਅਜੇ ਕੰਮ ਚੱਲਿਆ ਨਹੀਂ ਪੂਰਾ। ਸਹੀ ਤੇ ਰਿਹਾ। ਇਹ ਕਣਕਾਂ ਹਰੀਆਂ ਪਈਆਂ ਵਾ। ਲੈ ਬਾਬਿਆਂ ਨਾਂ ਤੇ ਤੋਰੋ ਮਸ਼ੀਨ ਫਿਰ। ਆਏਂ ਨੂੰ ਰੱਖ, ਜਾਣ ਦੇ। ਆਏਂ ਨੂੰ ਰੱਖ ਕੇ ਜਾਣ ਦੇ ਇਹਨੂੰ। ਚੱਲ, ਚੱਲ, ਚੱਲ। ਚੱਲ, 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 ਜਾਣ ਦੇ। ਚੱਲ, ਥੋੜ੍ਹੀ ਬੈਕ ਕਰ। ਕਰੀਂ ਥੋੜ੍ਹੀ ਬੈਕ।
ਚੱਲ ਬਿੱਟੂ, ਕਰ ਲਾ ਸੋਨੀ ਨਾਲ ਗੱਲ, ਹੁਣ ਦੱਸ ਦੇ।
ਹਾਂ।
ਕੋ ਕਹਿੰਦਾ, ਇਹ ਕਹਿੰਦਾ ਟਰਾਲੀ ਨੂੰ ਕਹਿੰਦਾ ਜਾਲੀ ਤਾਂ ਲਾਤੀ ਹੈ, ਕਹਿੰਦਾ ਹੁਣ ਸੋਨੀ ਨੂੰ ਠੰਡੇ ਦੀ ਪਾਰਟੀ ਚਾਹੀਦੀ ਹੈ ਮੈਨੂੰ। ਕਹਿੰਦਾ ਜਾਲੀ ਮੈਂ ਲਾਤੀ ਹੈ। ਕਹਿੰਦਾ ਨਟ ਨੂੰ
ਕਣਕ ਵੱਢਣ ਨੂੰ ਟਰਾਲੀ ਦਿੱਤੀ ਹੋਈ ਆ ਬਾਈ।
ਐਨਕ ਉੱਥੇ ਰੱਖਿਆ ਆ ਆਪਾਂ।
ਦੇਤੀ ਉਹਨੂੰ, ਸਰਬੇ ਨੂੰ ਫੜਾ।
ਉਹ ਕਿਉਂ ਗੱਲ ਸਾਡਾ ਲੈ।
ਜਿਹੜੀ ਜਾਲੀ ਲਾ ਕੇ ਤੇ ਟੱਲੀ ਤੇ ਸਰਬੇ ਨੇ ਮਿਹਨਤ ਕੀਤੀ ਆ।
ਤੇ ਮੈਂ ਪੱਲੜ ਬੈੱਡ ਲਾਇਆ ਪੱਲੜ।
ਬਾਈ ਮੋੜ ਸਕੂਟਰ ਇੱਧਰ ਆਪਣੇ ਪੰਡਤਾਂ ਦੇ ਮੋੜ ਕੇ।
ਉਹ ਤੇਰੀ ਬੋਤਲ ਤਾਂ ਉੱਥੇ ਪਈ ਰਹਿ ਗਈ, ਚੱਕ ਲਿਆਂਦੀ।
ਕਿਹੜੀ ਲਿਆਂਦੀ?
ਹਾਂ, ਨਹੀਂ ਨਹੀਂ, ਅਸੀਂ ਸਰੋਂ ਕੱਢਣੀ ਆ, ਕੰਮ ਬਹੁਤ ਆ।
ਠੀਕ ਆ। ਲੋ ਜੀ, ਪਹੁੰਚ ਗਏ ਖੇਤ ਆਪਾਂ ਤੇ ਲੱਗੇ ਹੁਣ ਕਟਰ ਪਾਉਣ। ਕੱਢ ਦੇ ਬਿੱਟੂ, ਮਾਰ ਮਿੰਟ। ਐ ਲਾ ਦਿਓ ਮੁੰਡੇ ਜ਼ੋਰ। ਚੱਲ ਝੋਟਿਆ। ਐੜਾ ਐਨਕਾਂ ਤਾਂ ਦੀ ਲਈ ਫਿਰਦਾ ਵਾ।
ਆ ਝੋਟੇ ਦੀਆਂ ਨਹੀਂ ਰੀਸਾਂ।
ਹੈਂ, ਰੀਸਾਂ ਨਹੀਂ ਮੁੰਡੇ ਦੀਆਂ। ਕਿਉਂ ਐ?
ਚੱਕ ਬਈ।
ਸਿਰਾ ਕਰਾਉਂਦਾ ਮੁੰਡਾ ਕਹਿੰਦੇ। ਚੱਲ ਵੀ। ਚੱਕੋ ਜੀ, ਪੈ ਗਿਆ ਕਟਰ ਕਹਿੰਦੇ। ਬਿੱਟੂ ਲਾ ਔਗਰ, ਔਗਰ ਵੀ ਲਾ ਦੇ, ਮਾਰ ਮਿੰਟ। ਔਗਰ ਲਾ ਕੀ, ਬਸ ਚੱਕ ਦੇ ਕੰਮ। ਤਾਂ ਬਿੱਟੂ ਨੂੰ ਕਹਿੰਦੇ ਔਗਰ। ਕੋਕ ਨਾਲ ਭੈਣੋ ਗਲਾ ਹੀ ਸੁੱਕਣਾ ਤੁਹਾਡਾ। ਲੋ ਜੀ, ਲਾਤਾ ਕਹਿੰਦੇ ਸਾਬੇ ਨੇ ਗੇਅਰ। ਉਹ ਉੜਦੀ ਆ ਗਰਦ, ਹਵਾ ਇੱਧਰਲੀ ਆ ਬੱਟੂ ਅੱਜ। ਚੱਲਦੇ ਚੱਲਦੇ ਕੰਮ ਚ ਅੱਜ ਅਸੀਂ ਆ ਗਏ ਮੋਗੇ ਬੰਪਰ ਲੈਣ ਟਰੈਕਟਰ ਦਾ। ਇੱਕ ਟਰੈਕਟਰ ਤੇ ਬੰਪਰ ਹੈ ਨਹੀਂ ਸੀ, ਇੱਕ ਹੀ ਰਹਿੰਦਾ ਸੀ ਲਾਉਣ ਵਾਲਾ। ਅੱਜ ਉਹਦਾ ਵੀ ਕੰਮ ਨਿਬੇੜ ਦਾਂਗੇ। ਟਾਇਰ ਤਾਂ ਲੀਵਰ ਦਾ ਜਹਾਜ਼ ਵਾਲੀ ਪਵਾ ਲਈ ਹੁਣ ਟਰੈਕਟਰ ਨੂੰ। ਲੋ ਜੀ, ਬੰਪਰ ਲਿਆ ਆਪਾਂ ਚੱਕ, ਲੱਦ ਲਿਆ ਡਿੱਗੀ 'ਚ। ਤੇ ਚੱਲਦੇ ਹੁਣ ਪਿੰਡ।
ਲਓ ਜੀ, ਬੰਪਰ ਲੈ ਕੇ ਆ ਗਏ ਹਾਂ ਘਰੇ ਤੇ ਬੰਪਰ ਟਰੈਕਟਰ ਦਾ ਫਿੱਟ ਕਰਤਾ ਵਾ ਅਸੀਂ। ਦੋ ਕੁ ਨਟ ਨਹੀਂ ਆਏਗੀ ਤੇ ਉਹ ਸਵੇਰੇ ਕਰਦੇ ਹਾਂ ਲਾ ਕੇ ਹੁਣ ਲੋਟ। ਤੇ ਮਿਲਦੇ ਹੁਣ ਅਗਲੇ ਵਲੌਗ 'ਚ ਫਿਰ ਸਵੇਰੇ ਨਵੇਂ 'ਚ। ਓਕੇ, ਬਾਏ ਬਾਏ ਸਾਰਿਆਂ ਨੂੰ।